ਮੁਲਾਜ਼ਮ ਸਾਥੀਓ, ਅੱਜ ਤੁਹਾਡੇ ਨਾਲ ਉਸ ਮਸਲੇ ਦੇ ਉੱਤੇ ਗੱਲ ਕਰਨੀ ਆ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਵੱਡੀ ਤਬਾਹੀ ਮਚਾਈ ਹੋਈ ਆ। ਹੜ੍ਹਾਂ ਦਾ ਕਰਕੇ ਪੰਜਾਬ ਦੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਪਸ਼ੂਆਂ ਦਾ ਨੁਕਸਾਨ ਹੋਇਆ, ਘਰ ਡਿੱਗੇ ਨੇ, ਘਰ ਟੁੱਟੇ ਨੇ, ਘਰਾਂ ਦੇ ਵਿੱਚ ਪਾਣੀ ਵੜਿਆ, ਰੋਜ਼ ਵਰਤਣ ਵਾਲੀਆਂ ਚੀਜ਼ਾਂ ਖਤਮ ਹੋਈਆਂ ਨੇ ਔਰ ਇੱਥੋਂ ਤੱਕ ਕਿ ਰੋਜੀ ਰੋਟੀ ਦੇ ਲਾਲੇ ਜਿਹੜੇ ਆ ਇਸ ਇਲਾਕੇ ਦੇ ਵਿੱਚ ਪਏ ਹੋਏ ਨੇ। ਪਰ ਇੱਕ ਗੱਲ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਪੰਜਾਬ ਦੇ ਲੋਕਾਂ ਨੇ ਆਪਣੀ ਉਸ ਪਰੰਪਰਾ ਨੂੰ, ਉਸ ਰਵਾਇਤ ਨੂੰ ਬਰਕਰਾਰ ਰੱਖਿਆ ਜਿਹਦੇ ਨਾਲ ਅਸੀਂ ਸਦੀਆਂ ਤੋਂ ਇੱਕ ਦੂਜੇ ਦੇ ਨਾਲ ਖੜ੍ਹਨ ਦਾ ਜਿਗਰਾ ਰੱਖਦੇ ਆਏ ਹਾਂ, ਇੱਕ ਦੂਜੇ ਦਾ ਸਾਥ ਦੇਣ ਦਾ ਵਚਨ ਨਿਭਾਉਂਦੇ ਆਏ ਹਾਂ। ਉਸ ਰਵਾਇਤ ਨੂੰ ਅੱਜ ਵੀ ਪੰਜਾਬ ਦੇ ਲੋਕਾਂ ਨੇ ਔਰ ਪੰਜਾਬ ਦੀ ਨੌਜਵਾਨੀ ਨੇ ਉਸ ਨੂੰ ਬਰਕਰਾਰ ਰੱਖਿਆ। ਇਹ ਸਾਡੇ ਸਾਰਿਆਂ ਲਈ ਬੜੀ ਮਾਣ ਵਾਲੀ ਗੱਲ ਆ। ਪਰ ਨਾਲ ਹੀ ਅਸੀਂ Punjab ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦੇ ਵੱਲੋਂ ਇਹ ਗੱਲ ਬੜੀ ਸ਼ਿੱਦਤ ਦੇ ਨਾਲ ਮਹਿਸੂਸ ਕਰਦੇ ਹਾਂ ਔਰ ਮੁਲਾਜ਼ਮ ਸਾਥੀਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਅੱਜ ਉਹ ਸਮਾਂ ਜਦੋਂ ਸਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹਨ ਦੀ ਲੋੜ ਆ, ਸਾਨੂੰ ਬੜੀ ਦ੍ਰਿੜਤਾ ਤੇ ਇਮਾਨਦਾਰੀ ਦੇ ਨਾਲ ਪੰਜਾਬ ਦੇ ਲੋਕਾਂ ਦੀ ਬਾਂਹ ਫੜਨ ਦੀ ਲੋੜ ਆ। ਹਾਂ, ਅਸੀਂ ਇਹ ਗੱਲ ਵੀ ਜਾਣਦੇ ਹਾਂ ਕਿ ਪੰਜਾਬ ਦੇ ਸਰਕਾਰੀ ਵਿਭਾਗਾਂ ਦਾ ਹਾਲ ਕੀ ਆ। ਪੰਜਾਬ ਦੇ ਸਰਕਾਰੀ ਵਿਭਾਗਾਂ ਦੇ ਵਿੱਚ ਵੱਡੀ ਪੱਧਰ ਤੇ ਮੁਲਾਜ਼ਮਾਂ ਦੀ ਘਾਟ ਆ। ਅਸੀਂ ਇਹ ਗੱਲ ਸਮਝਦੇ ਹਾਂ। ਇਕੱਲੇ ਮੁਲਾਜ਼ਮਾਂ ਦੀ ਕੋਈ ਘਾਟ ਨਹੀਂ, ਸਾਧਨਾਂ ਦੀ ਵੀ ਬਹੁਤ ਵੱਡੀ ਪੱਧਰ ਤੇ ਘਾਟ ਆ, ਜਿਹਦਾ ਕਰਕੇ ਮੁਲਾਜ਼ਮਾਂ ਦੇ ਉੱਤੇ ਕੰਮ ਦਾ ਭਾਰੀ ਬੋਝ ਬਣਦਾ, ਪ੍ਰੈਸ਼ਰ ਬਣਦਾ। ਪਰ ਆ ਜਦੋਂ ਮੌਕਾ ਤਾਂ ਇਸ ਸਮੇਂ ਦੇ ਉੱਤੇ ਇਸ ਬੋਝ ਨੂੰ ਝੱਲਦਿਆਂ ਹੋਇਆਂ, ਇਸ ਪ੍ਰੈਸ਼ਰ ਨੂੰ ਝੱਲਦਿਆਂ ਹੋਇਆਂ ਲੋਕਾਂ ਦੇ ਨਾਲ ਖੜ੍ਹਨ ਦੀ ਲੋੜ ਆ। ਆਹ ਜਿਹੜੀਆਂ ਅਸੀਂ ਤਨਖਾਹਾਂ ਲੈ ਰਹੇ ਹਾਂ, ਇਹ ਲੋਕਾਂ ਵੱਲੋਂ ਦਿੱਤੇ ਹੋਏ ਟੈਕਸ ਦੇ ਵਿੱਚੋਂ, ਲੋਕਾਂ ਦੀ ਪਾਕਟ ਦੇ ਵਿੱਚੋਂ ਨਿਕਲੇ ਟੈਕਸ ਦੇ ਪੈਸਿਆਂ ਦੇ ਰਾਹੀਂ ਸਾਨੂੰ ਇਹ ਤਨਖਾਹਾਂ ਜਿਹੜੀਆਂ ਮਿਲਦੀਆਂ ਨੇ। ਇਸ ਲਈ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਇਸ ਔਖੀ ਘੜੀ ਦੇ ਵਿੱਚ, ਇਸ ਬਿਪਤਾ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਖੜੀਏ। ਅਸੀਂ ਮਹਿਸੂਸ ਕੀਤਾ ਕਿ ਬਹੁਤ ਵੱਡੀ ਪੱਧਰ ਦੇ ਉੱਤੇ ਮੁਲਾਜ਼ਮ ਵਰਗ ਜੁਟਿਆ ਹੋਇਆ ਲੋਕਾਂ ਦੀ ਮਦਦ ਕਰਨ ਦੇ ਲਈ। ਫਿਰ ਵੀ ਜਿੱਥੇ ਜਿੱਥੇ ਅਜੇ ਸਾਡੀ ਅਪਰੋਚ ਨਹੀਂ ਹੋ ਸਕੀ, ਜਿੱਥੇ ਜਿੱਥੇ ਕਿਤੇ ਸਾਨੂੰ ਲੱਗਦਾ ਕਿ ਅਜੇ ਕੁਛ ਕਮੀਆਂ ਹੈਗੀਆਂ ਨੇ, ਉਹਨਾਂ ਕਮੀਆਂ ਨੂੰ ਦੂਰ ਕਰਦੇ ਹੋਏ ਸਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹਨ ਦੀ ਲੋੜ ਆ, ਪੰਜਾਬ ਦੇ ਲੋਕਾਂ ਦੀ ਬਾਂਹ ਫੜਨ ਦੀ ਲੋੜ ਆ। ਹਾਂ, ਅਸੀਂ ਇਹ ਵੀ ਮੰਨਦੇ ਹਾਂ ਕਿ ਜਿਹੜੇ ਆਦਮੀ ਦਾ ਘਰ ਉੱਜੜਿਆ ਹੋਵੇ, ਜਿਹੜੇ ਆਦਮੀ ਦੀ ਫਸਲ ਬਰਬਾਦ ਹੋਈ ਹੋਵੇ, ਜਿਹੜੇ ਆਦਮੀ ਦੇ ਪਸ਼ੂਆਂ ਦਾ ਨੁਕਸਾਨ ਹੋਇਆ ਹੋਵੇ ਵੱਡੀ ਪੱਧਰ ਤੇ, ਉਹ ਕਈ ਵਾਰ ਅਗਰੈਸਿਵ ਵੀ ਹੋ ਜਾਂਦੇ ਨੇ, ਉਹ ਕਈ ਵਾਰ ਗੁੱਸੇ 'ਚ ਵੀ ਆ ਜਾਂਦੇ ਨੇ। ਪਰ ਦੋਸਤੋ, ਸਾਨੂੰ ਉਹਨਾਂ ਦਾ ਗੁੱਸਾ ਤੇ ਉਹਨਾਂ ਦੇ ਹਾਲਾਤ ਦੋਵਾਂ ਨੂੰ ਸਮਝਣ ਦੀ ਲੋੜ ਆ ਔਰ ਦੋਵਾਂ ਨੂੰ ਸਮਝ ਕੇ ਉਹਨਾਂ ਦੇ ਗੁੱਸੇ ਨੂੰ ਬਰਦਾਸ਼ਤ ਕਰਨਾ, ਉਹਨਾਂ ਦੇ ਨਾਲ ਖੜ੍ਹਨਾ, ਉਹਨਾਂ ਦੀਆਂ ਲੋੜਾਂ ਦੀ ਪੂਰਤੀ ਕਰਨ ਦੇ ਲਈ ਆਪਣੇ ਵੱਲੋਂ ਹਰ ਸੰਭਵ ਯਤਨ ਜਿਹੜੇ ਆ ਉਹ ਕਰਨੇ ਆ। ਔਰ ਜਿੱਥੇ ਪੰਜਾਬ ਦੀ ਨੌਜਵਾਨੀ, ਜਿੱਥੇ ਪੰਜਾਬ ਦੇ ਲੋਕ, ਪੰਜਾਬ ਦੀਆਂ NGO ਸੰਸਥਾਵਾਂ ਲੋਕਾਂ ਦੇ ਨਾਲ ਖੜ੍ਹੀਆਂ ਨੇ, ਤਾਂ ਲਾਜ਼ਮੀ ਤੌਰ ਤੇ ਮੁਲਾਜ਼ਮ ਵਰਗ ਦਾ ਇਹ ਫਰਜ਼ ਬਣ ਜਾਂਦਾ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਇਸ ਵਿਪਤਾ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ੍ਹੀਏ। ਜਿੱਥੇ ਜਿੱਥੇ ਵੀ ਅਸੀਂ ਆਪੋ ਆਪਣੇ ਥਾਵਾਂ ਦੇ ਉੱਤੇ ਸਾਡੀਆਂ ਜਿਹੜੀਆਂ ਇਕਾਈਆਂ ਬਣੀਆਂ ਹੋਈਆਂ ਨੇ ਜਾਂ ਜਿੱਥੇ ਜਿੱਥੇ ਵੀ ਸਾਡੀ ਅਪਰੋਚ ਬਣਦੀ ਆ, ਉੱਥੇ ਪੰਜਾਬ ਦੇ ਲੋਕਾਂ ਦੀ ਹਰ ਸੰਭਵ ਮਦਦ ਕਰਨੀ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਮੈਂ ਇੱਕ ਵਾਰ ਫਿਰ Punjab ਸਬਾਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦੇ ਵੱਲੋਂ ਸਾਰੇ ਸਾਥੀਆਂ ਨੂੰ ਇਸ ਗੱਲ ਦੀ ਹੱਥ ਜੋੜ ਕੇ ਅਪੀਲ ਕਰਦਾ ਕਿ ਆਓ ਆਪਾਂ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੀਏ। ਆਪਣੀਆਂ ਪੌਕਟਾਂ ਦੇ ਵਿੱਚੋਂ ਜਿੰਨੀ ਜਿੰਨੀ ਵੀ ਮਦਦ ਅਸੀਂ ਕਰ ਸਕਦੇ ਹਾਂ, ਭਰਵੀਂ ਮਦਦ ਕਰੀਏ। ਆਪਣੇ ਮਿਹਨਤਾਨੇ ਦੇ ਵਿੱਚੋਂ ਦਸਵੰਧ ਕੱਢਦੇ ਹੋਏ ਅਸੀਂ ਲੋਕਾਂ ਦੇ ਲਈ ਜਿੱਥੇ ਅਨਾਜ ਦਾ ਪ੍ਰਬੰਧ ਕਰਨਾ, ਜਿੱਥੇ ਰਹਿਣ ਬਸੇਰਿਆਂ ਦਾ ਪ੍ਰਬੰਧ ਕਰਨਾ, ਜਿੱਥੇ ਤਰਪਾਲਾਂ ਦਾ ਪ੍ਰਬੰਧ ਕਰਨਾ, ਜਿੱਥੇ ਪਸ਼ੂਆਂ ਲਈ ਦਵਾਈ ਬੂਟੀ ਦਾ ਪ੍ਰਬੰਧ ਕਰਨਾ, ਜਿੱਥੇ ਮਨੁੱਖਾਂ ਲਈ ਦਵਾਈ ਬੂਟੀ ਦਾ ਪ੍ਰਬੰਧ ਕਰਨਾ, ਉੱਥੇ ਹੀ ਨਾਲ ਦੀ ਨਾਲ ਆਪਣੇ ਵਲੰਟੀਅਰ ਵੀ ਉਹਨਾਂ ਥਾਵਾਂ ਦੇ ਉੱਤੇ ਭੇਜਣੇ ਆ। ਡਿਊਟੀਆਂ ਤੋਂ ਉੱਪਰ ਉੱਠਦੇ ਹੋਏ ਜਿੱਥੇ ਜਿੱਥੇ ਵੀ ਸੰਭਵ ਹੋ ਸਕਦਾ ਸਾਨੂੰ ਸਾਰੇ ਸਾਥੀਆਂ ਨੂੰ ਪੰਜਾਬ ਦੇ ਉਹਨਾਂ ਰਾਹਤ ਕੈਂਪਾਂ ਦੇ ਵਿੱਚ ਪਹੁੰਚ ਕੇ, ਉਹਨਾਂ ਥਾਵਾਂ ਦੇ ਉੱਤੇ ਪਹੁੰਚ ਕੇ ਜਿੱਥੇ ਅਜੇ ਤੱਕ ਕੋਈ ਅਪਰੋਚ ਨਹੀਂ ਹੋਈ, ਉਹਨਾਂ ਥਾਵਾਂ ਦੇ ਉੱਤੇ ਪਹੁੰਚ ਕੇ ਸਾਨੂੰ ਲੋਕਾਂ ਦੀ ਮਦਦ ਕਰਨ ਦੇ ਲਈ ਅੱਗੇ ਆਉਣਾ ਚਾਹੀਦਾ। ਅਸੀਂ ਉਮੀਦ ਕਰਦੇ ਹਾਂ ਕਿ ਇਸ ਗੱਲ ਦੀ ਅਹਿਮੀਅਤ ਨੂੰ ਸਮਝਦੇ ਹੋਏ ਕਿ ਬਿਪਤਾ ਦੀ ਇਸ ਘੜੀ ਦੇ ਵਿੱਚ ਅਸੀਂ ਇਹ ਬਿਪਤਾ ਸਾਰਿਆਂ ਨੇ ਇਕੱਠੇ ਹੋ ਕੇ ਕੱਟਣੀ ਆ, ਤਾਂ ਕਿ ਲੋਕਾਂ ਦੇ ਦਰਦ ਨੂੰ ਚੁਗਿਆ ਜਾ ਸਕੇ, ਉਹਨਾਂ ਦੀ ਚੀਸ ਨੂੰ ਘਟਾਇਆ ਜਾ ਸਕੇ। ਆਓ ਆਪਾਂ ਉਹਨਾਂ ਦੇ ਨਾਲ ਚੱਲੀਏ, ਉਹਨਾਂ ਦੇ ਕੋਲ ਚੱਲੀਏ, ਉਹਨਾਂ ਦੀਆਂ ਲੋੜਾਂ ਨੂੰ ਜਾਣਨ ਦਾ ਯਤਨ ਕਰੀਏ, ਉਹਨਾਂ ਦੇ ਜ਼ਖਮਾਂ ਦੇ ਉੱਤੇ ਮੱਲ੍ਹਮ ਲਾਉਣ ਦਾ ਯਤਨ ਕਰੀਏ। ਆਓ ਫਿਰ ਆਪਾਂ ਨਿੱਤਰ ਮੈਦਾਨ ਦੇ ਵਿੱਚ ਚੱਲੀਏ ਉਹਨਾਂ ਥਾਵਾਂ ਵੱਲ ਨੂੰ ਜਿੱਥੇ ਜਿੱਥੇ ਲੋਕ ਸਾਡੀ ਲੋੜ ਮਹਿਸੂਸ ਕਰਦੇ ਆ, ਜਿੱਥੇ ਜਿੱਥੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਮੁਲਾਜ਼ਮਾਂ ਦੀ ਲੋੜ ਆ, ਜਿੱਥੇ ਜਿੱਥੇ ਦਵਾਈ ਬੂਟੀ ਦੀ ਲੋੜ ਆ ਉੱਥੇ ਦਵਾਈ ਬੂਟੀ ਲੈ ਕੇ ਚੱਲੀਏ। ਜਿੱਥੇ ਕਿਸੇ ਹੋਰ ਚੀਜ਼ ਦੀ ਤੁਸੀਂ ਮਦਦ ਕਰ ਸਕਦੇ ਹੋ, ਜਿੰਨੀ ਸੰਭਵ ਮਦਦ ਹੋ ਸਕਦੀ ਆ ਉਹਨੂੰ ਸ਼ਿੱਦਤ ਦੇ ਨਾਲ ਸਾਨੂੰ ਕਰਨ ਦੀ ਲੋੜ ਆ। ਗਹਿਰਾਈ ਨਾਲ ਸੋਚਦੇ ਹੋਏ ਲੋਕਾਂ ਦੀ ਮਦਦ ਦੇ ਲਈ ਅੱਗੇ ਆਉਂਗੇ ਤੇ ਆਪਣੇ ਜਿਹੜੀ ਆਮਦਨ ਆ, ਆਪਣੀ ਕਿਰਤ ਕਮਾਈ ਆ ਜਿਹੜੀ, ਉਹਦੇ ਵਿੱਚੋਂ ਦਸਵੰਧ ਕੱਢਦੇ ਹੋਏ ਤੁਸੀਂ ਲਾਜ਼ਮੀ ਤੌਰ ਤੇ ਲੋਕਾਂ ਦੇ ਲਈ ਕੁਝ ਨਾ ਕੁਝ ਕਰਨ ਦਾ ਯਤਨ ਕਰੋਗੇ। ਜਿੰਨੀ ਜਿੰਨੀ ਸੰਭਵ ਮਦਦ ਹੈ ਉਸ ਨੂੰ ਲਾਜ਼ਮੀ ਤੌਰ ਤੇ ਅਮਲੀ ਜਾਮਾ ਪਹਿਨਾਉਂਦੇ ਹੋਏ ਅੱਗੇ ਵਧੋਗੇ। ਧੰਨਵਾਦ ਜੀ।